ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ 4, 4:30 ਦਾ। ਆਪਾਂ ਸਕੂਲ ਤੋਂ ਆ ਕੇ ਹੁਣ, ਨਹੀਂ, ਸਕੂਲ ਤੋਂ ਆਏ ਤਾਂ ਜਾਣੀ ਕਿ ਕਾਫੀ ਟਾਈਮ ਹੋ ਗਿਆ। ਵਲੌਗ ਦੀ ਸਟਾਰਟਿੰਗ ਕਰਨ ਲੱਗੇ ਸੀ ਤੇ ਬਾਹਰ ਆ ਗਏ, ਬੇਅੰਤ ਵਰਗੇ ਬੈਠੇ ਆ, ਆਪਣੇ ਰਾਜੇ ਵਰਗੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਸੀ। ਤੇ ਇਹ ਸੀਗੀ ਰਾਜੇ ਦੀ ਐਲਬਮ, ਜਿਹੜੀ ਕਿ ਨਹਾਈ ਧੋਈ ਵਾਲੀ, ਜਾਣੀ ਕਿ ਬਹੁਤ ਟਾਈਮ ਬਾਅਦ ਹੁਣ ਬਣ ਕੇ ਆਈ। ਉਹ ਦੇਖੀ ਜਾਂਦੇ ਸੀਗੇ ਤੇ ਉਹਨਾਂ ਨੂੰ ਚਾਹ ਵਗੈਰਾ ਫੜਾਈ ਸੀ, ਕਿਉਂਕਿ ਬੱਚੇ ਬਾਹਰ ਚਲੇ ਗਏ ਖੇਡਣ ਤੇ ਫਿਰ ਤਾਂ ਕਰਕੇ ਸਾਰੇ ਬਾਹਰ ਹੀ ਬੈਠੇ ਗੱਲਾਂ ਕਰੀ ਜਾਂਦੇ ਸੀ। ਤੇ ਬੀਬੀ ਆਪਣੀ ਡਿਊਟੀ ਨਿਭਾਉਂਦੇ ਆ ਤੇ ਮੰਮੀ ਫੜਾਉਣ ਗਏ ਉਹਨਾਂ ਨੂੰ ਸਬਜ਼ੀ ਕੱਟਣ ਦੇ ਲਈ। ਤੇ ਚਲੋ ਆਪਾਂ, ਮੇਰੇ ਨਾ ਫੋਨ ਦੀ ਅਸਲ ਦੇ ਵਿੱਚ ਬੈਟਰੀ ਲੋ ਹੋਈ ਪਈ ਹੈ, ਇਹਨੂੰ ਮੈਂ ਪਹਿਲਾਂ ਚਾਰਜ ਕਰਦੀ ਹਾਂ, ਫਿਰ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ। ਹਾਂ, ਆ ਦੇਖੋ ਸਾਡੀ ਮੰਮੀ ਦੇ ਵਿਆਹ ਦੀ ਐਲਬਮ ਹੈ।
ਤੁਸੀਂ ਆ ਕੇ?
ਹਾਂ, ਇਹ ਤਾਂ ਮਾਸੀ ਲੱਗਦੀ ਆ। ਕਿ ਗੂਰੀ?
ਵਿਖਾ, ਮੈਂ ਤੈਨੂੰ ਦੱਸਾਂ।
ਅੱਛਾ, ਗੂਰੀ ਭੂਆ ਲੱਗਦੀ ਆ, ਸਹੀ ਗੱਲ ਉਹੀ ਆ।
ਪੁੱਤ ਬਿਸਕਿਟ।
ਗੂਰੀ ਭੂਆ।
ਤੁਹਾਡੇ ਨਹੀਂ ਆਈ ਪੋਜ ਬਣੀ?
ਬਣੇ ਹੋਣਗੇ ਮੰਮੀ ਵਰਗਿਆਂ ਦੇ ਵੀ। ਕੋਈ ਨਹੀਂ, ਕੋਈ ਨਹੀਂ, ਬਸ ਕੋਈ ਨਹੀਂ, ਖੇਡ ਲੈ।
ਕਿਹਦਾ ਫੋਨ ਆ ਗਿਆ? ਹੌਲੀ ਪਈ ਹੈ।
ਸੁਲਤਾਨ ਤੇ ਇੱਥੇ ਸਾਰੇ ਦਿਨ ਗਾਣੇ ਸਿੱਖੀ ਜਾਵੇ।
ਆ ਦੇਖ ਟਿੱਡਾ।
ਆ ਕਰਮ ਦੇ ਆ ਕਰਮ।
ਆ ਤੇਰਾ ਬਲੌਗ ਬਣ ਗਿਆ। ਤੇਰੀ ਮੈਡਮ ਕੋਲੇ ਜਾਊਗਾ।
ਨਹੀਂ, ਵੇਖਿਆ ਫੋਟੋ ਕਰਮ ਕਨ ਪਾਉਣ ਵਾਲੀ ਹੋਏਗੀ।
ਆ ਪਾਪਾ।
ਅੱਜ ਸਾਰਿਆਂ ਨੂੰ ਦਿਖਾਉਣੇ ਆ।
ਆ ਪਾਪਾ।
ਹੈਂ? ਹਾਂ, ਆ ਬਾਪੂ।
ਹਾਂ।
ਅਸੀਂ ਸਾਰੇ ਅੱਜ ਮੰਮੀ ਵਰਗਿਆਂ ਦੇ ਵਿਆਹ ਦੀ ਐਲਬਮ ਦਿਖਾਉਣੇ ਆ ਤੁਹਾਨੂੰ। ਖੜ ਜਾ ਇੱਕ ਮਿੰਟ, ਤੁਹਾਡਾ ਬੋਝ ਤਾਂ ਦਿਖਾ ਦੋ।
ਆ ਕੌਣ ਆ? ਜੱਗਾ ਤਾਇਆ।
ਮੰਮੀ ਪਾਪਾ।
ਤੇ ਦਾਦਾ।
ਇੱਧਰ ਦੇਖੀ ਪਾਪਾ ਕਿੰਨੇ ਲਿੱਸੇ।
ਬਾਪੂ ਸੱਤੀ ਵਿਆਹ।
ਇੱਧਰ ਦੇਖੀ।
ਨਹੀਂ, ਉਹਦਾ ਗੁਰਪ੍ਰੀਤ।
ਆ ਦੇਖੀ ਮੰਮੀ। ਪਹਿਲਾਂ ਐਂ ਵਿਆਹ ਹੁੰਦੇ ਨੇ। ਮਾਸੀ ਦੇਖ ਕਿੱਡੀ ਸੋਹਣੀ ਸੀਗੀ ਹਨਾ, ਇਹ ਆ ਸੀ। ਆ ਕੌਣ ਹੈ? ਸਹਿਜ ਆ?
ਮੈਂ ਤਾਂ ਬਿੱਟੂ ਐਡਾ ਕੁ
ਸਹਿਜ, ਸਹਿਜ।
ਸਹਿਜ ਦੀ। ਆ ਕਰਨਾ।
ਕਰਨਾ ਹੈ।
ਇਹ ਵਿੱਚੇ ਉਹ ਲਾਈਆਂ ਪਈਆਂ।
ਵਿੱਚ ਲਾਈਆਂ।
ਤੂੰ ਮੰਮੀ ਆਪਦੀ ਐਲਬਮ ਸਟਾਰਟਿੰਗ ਤੋਂ ਦਿਖਾ।
ਆਹ ਤਾਂ ਮੈਂ ਕੱਢੀ ਤਾਂ ਜਾਂਦੀ ਸਾਹਿਬ। ਆਹ ਤਾਂ ਇੱਥੋਂ ਦੇ ਆ, ਪਾਠ ਪੜ੍ਹੀ ਜਾਂਦਾ, ਇਹਦੇ ਸਗਨ ਪਿਆ ਤੇਰੇ।
ਭਤੀਜੀ ਹੈ। ਅੱਛਾ, ਇੱਥੇ ਆ।
ਪਾਠ ਪੜ੍ਹੀ ਜਾਂਦਾ ਬਾਬਾ। ਆਹ ਸਗਨ ਦੀਆਂ ਫੋਟੋ ਆ ਤੇਰੇ ਪਾਪੇ ਦੀਆਂ। ਹਾਂ।
ਦੇਖੋ ਭਾਈ। ਹੁਣ ਵੀ ਇਹ ਪਾਪਾ ਤੇ ਪਹਿਲਾਂ ਵੀ ਸੀ ਪਾਪਾ।
ਆ ਜੋ ਰਾਣੀ ਆ ਨੀ, ਆ ਨੀ ਬਾ।
ਇਹ ਨਹੀਂ ਦਿਖਾਉਣ ਵਾਲੀ। ਬੀਬੀ ਦੇਖੋ ਸਾਡੀ। ਆ ਗੂਰੀ ਭੂਆ।
ਆਹ ਬੀਬੀ ਆ।
ਹਾਂ। ਗੂਰੀ ਭੂਆ। ਆ ਲਖਵੀਰ ਆ, ਆ ਗੂਰੀ ਆ।
ਆ ਸਾਰੀਆਂ ਭੂਆ ਵਰਗੀਆਂ ਨੇ।
ਆ ਲਖਵੀਰ ਆ।
ਬੀਬੀ ਦੇਖੋ, ਬੀਬੀ ਦਾ ਬਾਹਲਾ ਜ਼ਿਆਦਾ ਫਰਕ ਪੈ ਗਿਆ।
ਇੱਥੇ ਆ ਤਾਂ ਧਰਿਆ।
ਇਹ ਦੇਖੀ ਗਗਨ, ਗਗਨ ਕਹੀ
ਆ ਬਿੰਦਰ ਵੇਖ ਲਾ, ਬਿੰਦਰ ਵੇਖ ਲਾ ਤੂੰ, ਬਿੰਦਰ।
ਹਾਂ, ਬਿੰਦਰ ਭੂਆ ਜੀ ਦੇ ਬਿੰਦੀ ਦੇਖ।
ਬਿੰਦੀ ਤੇ ਵੇਖ, ਕਿੱਡੀ ਪਤਲੀ ਸੀ, ਵੇਖੋ ਤਾਂ ਆਹ ਵੇਖ।
ਆ ਕਾਰ ਦਾ ਆ ਕਿਹੜੀ ਕਾਰ ਹੈ ਯਾਰ? ਮੈਨੂੰ ਤਾਂ ਬੀਬੀ ਦੀ ਬਾਹਲੀ ਹੈਰਾਨੀ ਲੱਗਦੀ ਆ।
ਹੈ, ਮੈਨੂੰ ਤਾਂ ਬਿੰਦਰ ਭੂਆ ਦੀ ਜਮੀ ਸਿਆਣ ਨਹੀਂ ਆਉਂਦੀ।
ਹੂੰ ਤੇ ਹੋਰ।
ਹੁਣ ਬੀਬੀ ਤਾਂ ਪੂਰੀ ਐ ਕਹਿੰਦੇ, ਤਾਂ ਤਾਂ ਕਹਿੰਦੇ ਬੀਬੀ ਜੱਡੀ ਚੱਲਦੀ ਸੀ ਨਾ, ਲੰਬੀ ਲੰਜੀ
ਹੂੰ ਹੂੰ
ਲੰਬੀ ਤਾਂ ਹੁਣ ਵੀ ਬਥੇਰੀ ਆ। ਆਏ ਹਾਏ ਪੂਜ ਆ ਗਈ। ਮੰਮੀ ਵਾਲੀ ਸੋਹਣੀ ਸੀ ਨਾ।
ਆਹ ਗਲ ਚ ਕੀ ਪਾਇਆ ਸੀ ਮੈਂ?
ਰਾਜੇ ਪੋਜਾਂ ਦੀਆਂ ਫੋਟੋਆਂ ਖਿੱਚ ਕੇ ਫਿਰ ਹੁਣ ਆਪਾਂ ਮੰਮੀ ਨਾਲ।
ਹਾਂ, ਗਲ ਚ ਕੀ ਪਾਇਆ?
ਹਾਂ, ਕੰਠ ਆ ਮੋਹਰਾ
ਮੋਹਰਾ। ਮੋਹਰਾ ਕਿਤੇ ਗਏ ਆ, ਵੇਖ ਇਧਰ ਜੀ ਤੇਰੇ ਪਾਪੇ ਦੀ ਫੋਟੋ।
ਆ ਜੋ ਉੱਥੇ ਦੇਖਦੇ ਆ।
ਸਵਾ ਮਹੀਨੇ ਦੀ ਗਰਭ।
ਜਗਮੀਤ ਦੀ ਨਾ ਐਲਬਮ ਸੀਗੀ ਛਟੀ ਵਾਲੀ, ਤੇ ਉਹ ਸੁਰਿੰਦਰ ਲੈ ਗਿਆ ਛੋਟਾ ਹੁੰਦਾ, ਤੇ ਉਹ ਮਿਲੀ ਨਹੀਂ।
ਹੂੰ
ਕਿੰਨੇ ਵਾਰੀ ਉਹਨਾਂ ਨੂੰ ਕਹਿੰਦਾ ਰਾਮੇ ਲੈ ਨੂੰ ਸਾਡੀਆਂ ਫੋਟੋਆਂ ਦੇ ਦਿਓ।
ਚਲੋ ਚੱਲੀਏ ਅੰਦਰ। ਹਾਂ ਰਾਜੇ, ਪੰਗੇ ਲੈਣੀ ਆ ਜਵਾਕ ਨਾਲ, ਕੁੱਟਾਂਗੇ ਆਪਾਂ।
ਦੇਖ ਇਹ ਕੀ ਸੀਗਾ ਨਾਲੇ ਪਤਾ ਇਹ।
ਆ ਜਾ, ਰੋਈ ਜਾਂਦਾ, ਲੱਤ ਮਾਰ ਕੇ ਸੱਟ ਕੇ ਆਈ ਹੈਗੀ ਉਹਨੂੰ।
ਉਹ ਬਿਸਕੁਟ ਐ ਖਲਾਰੀ ਜਾਂਦਾ ਸੀ।
ਉਹ ਤਾਂ ਅੱਧਾ ਤਾਂ ਆਕੜ ਨੇ ਖਾ ਰੱਖਿਆਗਾ।
ਰਾਜੇ ਨੂੰ ਕੁੱਟਦੇ ਆ ਅਸੀਂ
ਲੈ ਚੱਲੋ, ਲੈ ਛੱਡ ਲੋ।
ਕਿੱਥੇ ਲੈ ਗਏ?
ਆ ਦੇਖੀ
ਨਹੀਂ ਰਾਜੇ, ਰਾਜੇ ਸੌਰੀ ਮੰਗ ਬਈ।
ਰਾਜੇ, ਕਿਉਂ ਕੁੱਟਦੀ?
ਲੈ ਮੇਰੀ ਤਾਂ ਇੱਜ਼ਤ ਘਟ ਗਈ, ਮੈਂ ਕਰਨਾ
ਲੈ
ਐਵੇਂ ਇੱਜ਼ਤ ਸੌਰੀ ਮੈਂ
ਮੈਂ।
ਹੈ।
ਇੱਧਰ ਦੇਖੋ,
ਤੇ ਆਹ
ਹਾਂ ਹਾਂ,
ਸੁਰਜੀਤ
ਕੌਣ ਕਹਿੰਦਾ?
ਇਹ ਬਿੰਦਰ ਸਾਡੀ।
ਸਿੰਘ ਚਾਹਲ ਸਿੰਗਰ ਵੀ ਸੀ, ਸਕੂਲ ਟਾਈਮ ਦੀ ਆ।
ਕਿੰਨੇ ਪਤਾ
ਹੂੰ ਉਹ ਕਿੱਧਰ ਰਹਿ ਗਈ ਕੁੜੇ?
ਕਿੰਨੇ ਲਿੱਸੀ ਸੀ
ਆ
ਆ ਵੇ ਆ ਦੋ ਲਾਈਆਂ।
ਨਿੱਕੂ,
ਹਾਏ,
ਆ ਸਾਡਾ ਚਾਚਾ ਬੂਟਾ ਹੈ, ਆ ਚਾਚਾ ਲਛਮਣ ਹੈ,
ਤਾਂ ਹੀ ਤਾਂ ਕਹਿਣੀ ਮੈਂ ਕਿਹਾ ਹਾਂ ਤਾਂ ਬਲੌਗ 'ਚ ਦਿਖਾਉਣ ਵਾਲੀ ਨਹੀਂ।
ਹਾਂ, ਇਹਨਾਂ ਦੀ ਝੁੰਡ ਪਏ
ਆ ਆ
ਨਿੱਕੂ ਦਾ
ਨਾ ਉਵੇਂ
ਮਾਮਾ ਜੈਲਾ ਹੈ, ਆ ਮਾ ਆ ਆਪਣਾ ਇਹਦਾ ਭੋਲੇ ਦਾ ਪਿਓ ਆ ਮਾਸੜ ਮੇਰਾ, ਆ ਚਾਚਾ ਬਲਦੇਵ।
ਕਿੰਨਾ ਜ਼ਿਆਦਾ ਫਰਕ ਪੈ ਗਿਆ, ਉਹਨੇ ਕੁੱਤਾ ਕਢਾਈ ਖੜਿਆ।
ਇਹਨਾਂ ਦੀ ਸ਼ਕਲ ਤਾਂ ਵੇਖੀ ਉਵੇਂ।
ਸਮਾਈਲ ਤਾਂ ਦੇਖੋ।
ਹਾਂ,
ਉੱਪਰ ਜੀ ਦੇਖੀ ਕੀ
ਲਛਮਣ ਹੈ। ਆ ਮਾਮਾ ਆਪਣਾ ਹੈਗਾ ਛੋਟਾ ਜੈਲਾ, ਆ ਮੇਰਾ ਮਾਸੜ ਆ ਜਿਹੜਾ ਵਿਚੋਲਾ ਸੀ, ਆ ਚਾਚਾ ਬਲਦੇਵ ਹੈ।
ਹੂੰ, ਓਕੇ, ਹੂੰ, ਠੀਕ ਹੈ ਠੀਕ ਹੈ। ਹਾਏ ਕਿਵੇਂ ਜੀ ਸੀ ਹਨਾ, ਸਾਰੇ ਕਾਲੀਆਂ ਕਾਲੀਆਂ ਦਾੜੀਆਂ ਕਿਵੇਂ ਜਿਹੇ ਲੱਗਦੀਆਂ ਨਾ।
ਹੂੰ
ਆਪਾਂ ਚਿੱਟੀਆਂ 'ਚ ਹੀ ਦੇਖਿਆ ਨਾ ਇਹਨਾਂ ਨੂੰ।
ਹਾਂ,
ਹਾਂ
ਹਾਂ, ਮੈਨੂੰ ਤਾਂ ਤਾਏ ਨੂੰ ਦੇਖ ਕੇ ਲੱਗ ਜਾਂਦਾ। ਦੇਖੀ, ਮੈਂ ਇਹਦੇ ਤਾਏ ਦੀ ਬੰਨੀ ਦਾੜੀ ਵੇਖੇ ਖੁੱਲੀ ਦੇਖੀ ਨਹੀਂ ਸੀ।
ਹਾਂ, ਆ ਵੇਖ, ਆ ਬੀਬੀ ਆ ਸਾਡੀ, ਉਦੋਂ ਬੀਬੀ ਉਹੋ ਜਿਹੀ ਸੀ ਮੇਰੇ।
ਕਿੱਥੇ ਚਾਚਾ ਗੁਰਦੀਪ ਤੇ ਉਹਦੇ ਨਾਲ ਕੌਣ ਖੜੇ ਆ ਉਹ?
ਆ ਆ ਭੂਆ ਵੀਰੋ।
ਅੱਛਾ,
ਹੂੰ
ਉਹ ਵੀਰੋ ਹੁਣ ਗੋਰੀ ਸੀ ਹਨਾ, ਪਹਿਲਾਂ ਵਾਲੀ
ਹੂੰ ਉਹਦੇ ਕੋਲੇ ਕੋਲੇ ਸੁਹਾੜ ਦਾ ਵਿਆਹ ਸੀ।
ਹਾੜ ਦਾ ਵਿਆਹ ਸੀ ਤੇ ਫਿਰ ਹੁਣ ਕਾਲੇ ਹੀ ਹੋਣਾ ਸੀ, ਉਦੋਂ ਗੋਰੇ ਕਿੱਥੋਂ ਹੁੰਦੇ?
ਆ ਆ ਗਗਨ ਹੈ, ਆ ਗਗਨ ਹੈ,
ਕਈ ਗਰਮੀਆਂ 'ਚ ਗੋਰੇ ਵੀ ਹੋ ਜਾਂਦੇ।
ਹਾਂ, ਗਗਨ ਨਹੀਂ ਪਰ ਕਾਲੀ ਕੁੜੀ।
ਤੇ ਆ ਗੋਗੀ ਹੈ, ਹੈ ਤੇ ਆ ਬਿੱਟੂ ਹੈ।
ਹਾਂ, ਇੱਥੇ ਕਿਵੇਂ ਖੜੇ ਆ ਹੱਥ ਜੋੜੀ?
ਗੁਰਦੁਆਰਾ ਸਾਹਿਬ ਚ ਆ,
ਅਰਦਾਸ ਨਹੀਂ ਹੁੰਦੀ ਗੁਰਦੁਆਰੇ।
ਮੱਥਾ ਟੇਕਣ ਗਏ ਆ, ਬਰਾਤ ਜਾਂਦੀ ਆ।
ਅੱਛਾ, ਗੁਰਦੁਆਰਾ ਸਾਹਿਬ ਹੈ, ਠੀਕ ਹੈ ਠੀਕ ਹੈ।
ਹਾਂ।
ਇਹ ਰਸਮਾਂ ਤਾਂ ਉਵੇਂ ਹੀ ਚੱਲੀ ਆਉਂਦੀਆਂ ਸਾਰੀਆਂ। ਆਹ ਦੇਖ ਭੂਆ ਸਾਡੀ
ਹਾਏ ਹਾਏ, ਭੂਆ ਦੇ ਮੰਮੀ
ਹੂੰ
ਆ ਜਾ ਮਈਆ ਵੀ ਅੱਖੀਆਂ ਉਡੀਕਦੀਆਂ।
ਦੇ ਪੋਜ ਫੇਰ।
ਉਹ ਫੜ ਜਾਂਦਾ, ਰੁਕ ਜਾ ਰੁਕ ਜਾ ਹੁਣ ਨਾ।
ਰੁਕ ਜਾ ਰਿਆ।
ਇਹ ਉਹ ਡੱਕਿਆਂ ਨਾਲ ਮਹਿੰਦੀ ਲਾਉਂਦੇ
ਹਾਂ
ਨਾ ਵੇਲਾ ਹੈ ਨਾ, ਉਹਦਾ ਕਿ
ਹੁੰਦੇ ਸੀ ਐਂ ਕਰਕੇ ਹਨਾ।
ਹਾਂ,
ਵਿਆਹੀ ਵੀ ਆ ਗਿਆ।
ਚਾ ਰੂਪੀ ਆ ਹਨਾ।
ਤਾਰਾ ਅੱਗੇ ਤਾਂ ਤਾਰਾ ਆਉਂਦੇ ਹੁੰਦੇ ਸੀਗੇ ਬਰਾਤ ਦਾ
ਹੂੰ, ਸੁੱਖਲ ਜੀ ਵਰਗੇ।
ਹੈ, ਤੇ ਉਧਰੋਂ ਤੁਰ ਕੇ ਆਉਂਦੇ ਸੀ, ਵੇਲਾ ਲੈਣਾ ਵਾਲੇ ਆਉਂਦੇ।
ਹਾਂ, ਚਾਹ ਦੇਖੋ।
ਸਟੀਲ ਦੇ ਭਾਂਡਿਆਂ 'ਚ ਚਾਹ, ਪਲੇਟਾਂ 'ਚ ਸਮਾਨ ਪਿਆ।
ਆ ਬਾਈ ਭੋਲੂ ਆ।
ਅੱਛਾ।
ਆ ਸੁਖਾ ਹੈ।
ਆਹ?
ਹਾਂ, ਲੰਬਰਦਾਰ ਸੁਖਾ, ਹਾਂ।
ਆਪਣੇ ਹਾਏ।
ਹੋਰ।
ਕਿੰਨਾ ਫਰਕ ਪੈ ਗਿਆ ਹਨਾ।
ਹਾਂ।
ਆ ਤਾਂ ਫੁੱਫੜ ਹੀ ਆ ਉਹ ਤਾਂ।
ਤੇ ਆ ਬਿੱਟੂ ਦਾ।
ਫੁੱਫੜ ਜੀ ਦਾ ਤਾਂ ਪਤਾ ਲੱਗਦਾ ਗਾ, ਸਿਆਣ ਆਉਂਦੀ ਆ।
ਹਾਂ। ਹੂੰ।
ਇਹਨਾਂ ਦੀਆਂ ਮੁੱਛਾਂ ਉਵੇਂ ਹੀ ਆ ਨਾ।
ਇਹਦੇ ਤੇ ਬਾਲ ਨਾ।
ਹਾਂ, ਅੱਛਾ।
ਹਾਂ, ਤੇ ਆ ਹੈਗਾ ਰੂਪੀ।
ਅੱਛਾ।
ਹਾਂ, ਇਹਨੂੰ ਨੀ ਮੈਂ ਜਾਣਦੀ ਕੌਣ ਸੀ, ਜਾਮਣੀ ਪੱਗ ਵਾਲਾ।
ਆ ਕੌਣ ਹੈ?
ਇਹੋ ਜਿਹੀ ਜਾਮਣੀ ਪੱਗ ਬੰਨੀ ਤੇਰੇ ਪਿਓ ਦੇ ਨਾਲ ਦੀ ਵਾਰ।
ਤੇ
ਲੈ।
ਜਦੋਂ ਵਿਆਹਣ ਗਏ ਹੋਣਾ ਉਦੋਂ ਤਾਂ ਨਹੀਂ ਪਤਾ ਹੋਣਾ ਕੌਣ ਆ।
ਨਾ।
ਉਹ ਮਗਰੋਂ ਹੀ ਮੈਨੂੰ ਆਪਦੀ ਐਲਬਮ ਦਾ ਹੁਣ ਪਤਾ ਲੱਗਿਆ ਵੀ ਜਾਮਣ ਲੱਗ ਗਿਆ।
ਆ ਜਿਹੜਾ ਬੀਬੀ ਦੀ ਮਾਸੀ ਦਾ ਮੁੰਡਾ ਸੀ ਵੱਡਾ ਲਵ।
ਦੇਖੇ, ਸਟੀਲ ਦੇ ਗਲਾਸ ਹੀ ਗਲਾਸ ਹਨਾ, ਤੇ ਪਲੇਟਾਂ 'ਚ ਪਏ ਆ ਪਕੌੜੇ।
ਹਾਂ। ਹਾਂ, ਤੇ ਆਹ ਸੇਵਕ ਹੈ।
ਅੱਛਾ।
ਹੋਰ।
ਕੋਠੇ ਵਾਲੇ।
ਹਾਂ।
ਆ ਲਿਆਂਗਾ ਵੀ ਮੰਮੀ ਨੂੰ ਨੰਦਾ ਤੇ ਘੁੰਗੜ ਮੁੰਗੜ ਕਰਕੇ।
ਭਾਜੀ ਨਾ ਤੁਸੀਂ ਦੀਦਾ ਤਾਂ ਨਹੀਂ ਹੋਣਾ ਨਾ ਮੂਹਰੇ ਦੇ ਡੱਕਾ ਫੜ ਕੇ ਲੈ।
ਆ ਬਾਬਾ ਜੀਤ ਨਹੀਂ, ਆ ਬਾਬਾ ਜੀਤ ਸੀ ਆਹ।
ਅੱਛਾ।
ਆ ਬਾਬਾ ਜੀਤ, ਆ ਸਾਧੂ। ਹਾਂ, ਤੇ ਆ ਬਲਵੰਤ ਤੇ ਆ ਰੂਪੀ ਵੇਲਾ,
ਨਹੀਂ, ਜਿਹੜੀਆਂ ਫੜ ਕੇ ਲਏ ਉਹਨਾਂ ਨੇ ਭਾਂਡੀ ਕੱਢਿਆ।
ਹਾਂ, ਉਹਨਾਂ ਦੇ ਤਾਂ ਕੱਢੇ।
ਆਹ ਮੂਹਰੇ ਚਾਦਰ ਚੂਦਰ
ਉਹਦਾ ਰੂਪੀ ਵੇਲਾ ਕੀ ਸੀ।
ਹਾਂ, ਸਹੀ ਗੱਲ ਹੈ।
ਚੜ ਜਾਂਦਾ ਨਾ।
ਡਿੱਗ ਡੁੱਗ ਮੰਮੀ ਦੇ ਜਰਾਬਾਂ ਪਾਂਗਾ ਹੈ ਮੰਮੀ, ਤੇ
ਹੋਰ।
ਯਾਰ ਉਹ ਭੁੱਲ
ਹਾੜ ਚ ਜਰਾਬਾਂ ਪਾਂਗਾ ਤੂੰ।
ਹੋਰ।
ਤੇ ਆ ਕੌਣ ਕੌਣ ਆ ਜਿਨ੍ਹਾਂ ਨੇ ਫੜਿਆ ਸੱਚੇ ਤਾਂ ਵੇਖ ਲਓ।
ਵਾਹ।
ਆ ਤਾਂ ਆ ਤਾਂ ਹਰਵੰਸ ਕੌਰ ਹੈ।
ਮਾਸੀ ਹੈਗੀ ਇੱਕ ਤਾਂ।
ਅੱਛਾ।
ਤੇ ਹਾਂ, ਆ ਤੇਰੀ ਮਾਸੀ ਹੈ ਤੇ ਆਹ ਹੈਗੀ ਆਪਣੀ ਸੀਤੋ।
ਦੇਖੀ ਮਾਮੀ ਵਰਗੀਆਂ ਦੇ ਕਿੰਨੇ ਫਿੱਕੇ ਕੱਪੜੇ ਪਾਏ ਆ।
ਅੱਛਾ, ਉਹਨਾਂ ਦੀ ਨਰਭੈਸ।
ਹਾਂ, ਉਹਦਾ ਇੰਨੇ ਫਿੱਕੇ ਲਏ ਨਾ ਸੂਟ ਤੇ ਤਾਂ, ਇੱਕ ਹੋਰ ਸੀ ਪੀਲੇ ਦੇ।
ਤੇ ਭੂਆ ਦਾ ਵੀ ਫਿੱਕਾ ਹੀ ਆ।
ਹਾਂ, ਹਨਾ ਰੈੱਡ ਰੁੱਡ ਕੋਈ ਹੈ ਨਹੀਂ ਸੀ।
ਹਾਂ, ਇਹਦੇ ਨਾਲ। ਹੂੰ।
ਨਹੀਂ ਪਾਉਣ ਦਿੰਦੇ ਨੇ।
ਗਰਮੀ।
ਚੱਲ ਮੰਮੀ ਅੱਗੇ।
ਉਹਨਾਂ ਦੇ ਵੀ ਏਡੇ ਏਡੇ ਘੁੰਡ ਕੱਢੇ ਆ। ਭੂਆ ਦਾ ਤਾਂ ਪੇਕਿਆਂ ਦਾ
ਆਓ ਆ
ਆ ਮਾਸੀ
ਪਿੰਡ ਪੱਟ
ਆਪਣੇ ਚਾਹ।
ਕਿਵੇਂ ਵਿਚਾਲੇ ਜਿਹੀ ਹੋਈ ਬੈਠੀ ਹੈ?
ਇਹ ਬਿਠਾਉਂਦੀ ਆ ਸੈੱਟ ਕਰਕੇ।
ਆ ਚਾਲਾਂ ਦਾ ਬਾਬਾ ਨੇ।
ਅੱਛਾ ਹੈ।
ਅੱਗੇ ਆਈ ਮਹਿੰਦੀਆਂ ਨਹੀਂ ਫੜ ਕੇ, ਪੱਲਾ ਫੜ ਕੇ ਪੱਲਾ ਨੂੰ ਸੁੱਟ ਜਾਵੇ।
ਅੱਛਾ।
ਤੇ ਕੁੜੀ ਆਪ ਫੜ ਲੂਗੀ ਪਰ ਘੁੰਡ ਚੜ ਕੇ ਬਹਿ ਜਾਊਗੀ।
ਆ ਆ ਬਾਲੂ ਲੈ ਗਈ ਨੀ।
ਹੈ।
ਆ ਬਾਲੂ ਲੈ ਗਈ ਮੇਰੇ ਪਰਸ ਮੈਂ ਬਣਾਏ ਬੰਗਾਂ ਤੇ ਆਏ ਕਿਰਪਾਨਾਂ ਬਣਾ ਕੇ ਦਿੱਤੀਆਂ ਇਹਨਾਂ ਨੇ ਮੇਰੇ
ਫਿਰ ਇੱਥੇ ਨਾ ਆਉਂਦੀ ਜੇ ਤੇਰਾ ਮਤ।
ਮਾਮੇ ਵਰਗੇ ਹੈ।
ਹਾਂ, ਆ ਗਾ ਤੇਰੇ ਮੈਂ ਬਣਾਈਆਂ ਦਿੱਤੇ।
ਕਿੰਨਾ ਫਰਕ ਮੰਮੀ ਪ੍ਰੇਮ ਦਾ ਡੈਡੀ।
ਇੱਕੋ ਹੀ। ਨਾ ਨਾ, ਰਾਮ ਦਾ।
ਹਾਂ।
ਅੱਛਾ।
ਤੇ ਉਹ ਪਾਪਾ ਪਿੱਛੇ।
ਰਾਮ ਦਾ।
ਕਿੰਨਾ ਫਰਕ ਆ ਹਨਾ।
ਤੇ ਆ ਰਾਜਿੰਦਰ ਹੈ।
ਹਾਏ, ਮਾਸੜ ਤਾਂ ਉਹ ਵੀ
ਇਹ ਤਾਂ ਹੋਈ।
ਤੇ ਆ ਹਾਕਮ ਮਿਸਤਰੀਆਂ ਦਾ।
ਆ। ਮਾਸੜ ਚ ਕੋਈ ਚੇਂਜ ਨਹੀਂ ਆਇਆ।
ਅੱਛਾ, ਮਾਸੜ ਨੂੰ ਤੇ ਇਹ ਚ ਨਹੀਂ ਫਰਕ ਆਇਆ।
ਹਾਂ, ਆ ਨੇਕਾ। ਹਾਂ।
ਇਹ ਨੇਕਾ ਤਾਂ ਆਇਆ ਹੈਗਾ ਕਿ ਨਹੀਂ?
ਏ ਭਾਈ, ਨਾ ਧੱਕਾ ਮਾਰੋ ਇਹਨੂੰ ਚੂਚੇ ਨੂੰ। ਹੈਲੋ।
ਸੁਲਤਾਨ, ਕੱਲ ਨੂੰ ਡੀਕ ਬਲੌਗ ਤੇ ਦੇਖੀ, ਤੇਰੀ ਫੋਟੋ ਆਊਗੀ, ਚੰਗਾ।
ਹੂੰ।
ਆ ਰਾਜਪਾਲ।
YouTube ਤੇ ਆਖਦਾ ਹੁੰਦਾ ਵੇਖ ਕੇ।
ਸਿੱਖਾਂ ਦਾ ਰਾਜਪਾਲ।
ਅੱਛਾ, ਹੁਣ ਇਹਦੇ ਬੱਚੇ ਇਹੋ ਜਿਹੇ ਹੀ ਆ।
ਹਾਂ। ਹਾਂ, ਤੇ ਹੁਣ ਆ ਆਪਣਾ ਰੂਪੀ ਕਵਿਤਾ ਇਹਨੇ ਬੋਲੀ।
ਹਾਂ, ਕਵੀਸ਼ਰੀ ਗਾਉਂਦੇ ਆ।
ਨਹੀਂ ਨਹੀਂ, ਉਹ ਬੋਲੀ ਸੀ।
ਸਿੱਖਿਆ ਦਿੰਦੇ ਹੁੰਦੇ ਸੀ ਅੱਗੇ।
ਸਿੱਖਿਆ ਦੇ।
ਕੌਲੇ ਨਾਲ ਭੈਣੇ ਹੰਬੱਕੇ ਲਾਈ ਨਾ।
ਹਾਂ। ਹਾਂ।
ਯਾਰ ਇਹ ਪਾਪਾ ਵੀ, ਪਾਪਾ ਨੇ ਹਮੇਸ਼ਾ ਤੋਂ ਹੀ ਘੜੀ ਬੰਨੀ ਆ ਨਾ।
ਹਾਂ।
ਸ਼ੌਕੀਨ ਆ ਬਾਪੂ।
ਦੁੱਧ ਮੱਖਣਾ ਨਾਲ ਪਾਲੀ ਭੈਣੇ, ਤਾਂ ਮੈਨੂੰ ਆਉਂਦੀ ਐ ਸਾਰੀ। ਇਹ ਤਾਂ ਮੈਂ ਰੋਟੀ ਹੋ ਗਈ।
ਰਾਜੇ ਦੇ ਵਿਆਹ ਚ ਗਾ ਦਿੰਦੀ।
ਉਦੋਂ ਕੌਣ?
ਆਉਣੀ ਸੀਗੀ ਜਦੋਂ ਹੁੰਦਾ ਸੀ, ਫਿਰ ਤੇ ਮਾਈਕ ਲੈ ਕੇ ਗਾ ਦਿੰਦੀ ਆ, ਉਹ ਚੀਜ਼ ਤਾਂ ਹੁਣ ਮਿਲਦੀ ਨਹੀਂ ਸੁਣਨ ਨੂੰ।
ਆ ਬਾਪੂ ਆ ਗਿਆ ਸਾਡਾ।
ਦੇਖੋ ਮਾਸੀ ਰਾਣੀ।
ਕਿਹਨੂੰ ਚੱਕਿਆ ਇਹ?
ਸੁਖਦੀਪ ਨੂੰ।
ਲੈ ਕਿੱਥੇ ਵਿੱਚ ਕਿਵੇਂ? ਅੱਛਾ, ਪਾਣੀ ਵਾਰੀ ਜਾਂਦੇ ਆ। ਮੈਂ
ਪਾਣੀ ਲੈ ਬੀਬੀ ਦਾ ਪਾਣੀ
ਇਹ ਕਿਹਦਾ ਫੋਨ ਆ?
ਆ।
ਨਾ ਫੁਲਕਾਰੀ ਹੁਣ ਹੈਗੀ ਆ।
ਆ ਕੌਣ ਆ? ਆਹ ਗਗਨ।
ਕਿੱਥੋਂ ਇਹ ਫੁਲਕਾਰੀ ਤਾਂ ਨਾ ਤੇ ਗੂਰੀ ਤੇ ਗਗਨ ਇਹ ਫੁਲਕਾਰੀ।
ਹੈ? ਗਗਨ ਆ ਹਨਾ? ਕੁੱਤੇ ਲੈ ਖੜਾ ਹੀ ਖੜੇ ਹੈਗੇ।
ਆ ਮਲਕੀ ਗਾਉਂਦਾ ਸੀ।
ਇੱਧਰ ਕਰਿਓ। ਲੈ ਮੂੰਹ ਜਠਾਈ। ਹਾਏ, ਮੰਮੀ ਕਿਵੇਂ ਬੈਠੀ ਹੈ ਦੇਖੀ। ਬੇਅੰਤ, ਇੱਧਰ ਦੇਖ, ਮੰਮੀ ਕਿਵੇਂ ਬੈਠੀ ਆ।
ਇਹ ਕੌਣ ਕੌਣ ਆ?
ਉਹ ਹੈ ਜੀ ਫੁਲਕਾਰੀ ਮੰਮੀ ਦੇ ਲੈ ਕੇ ਗੋਡੇ ਇਕੱਠੇ ਕੀਤੇ ਹਨਾ।
ਹਾਂਜੀ ਹਾਂਜੀ।
ਆ ਲਾ ਕੇ ਲਈ ਆਉਂਦੇ ਨੇ।
ਨਹੀਂ ਪੁੱਤ, ਸਾਨੂੰ ਵੇਖ ਲੈਣ ਦੋ।
ਬੈੱਡ ਕਿਹੜਾ ਸੀ? ਮੰਜਾ ਸੀ।
ਹੁਣ ਤਾਂ ਅਗਲੀ ਸਾਡੇ ਵਰਗਿਆਂ ਨੇ ਬਾਹਰ ਚ ਖੜੀਆਂ ਨੇ, ਦੇਖ ਲੈ ਇਸ ਕਰਕੇ ਹੋ ਜੇ।
ਭੁੱਖ ਲੱਗੀ ਹੈ ਤੈਨੂੰ ਖਵਾ।
ਆ ਬਿੰਦਰ ਭੂਆ ਜੀ। ਆਹ ਕੌਣ ਆ ਕਾਲੇ ਸੂਟ ਵਾਲੀ?
ਇਹ ਚਰਨੋ।
ਅੱਛਾ। ਤੇ ਆਹ ਕਿਹੜੀ ਭੂਆ ਜੀ ਆ?
ਕਿਹੜੀ?
ਆਹ ਵਾਲੀ ਸੀ ਭੂਆ ਵਰਗਿਆਂ ਚ ਲੱਗ ਸੀਰਾ।
ਸੀਰਾ ਸੀਰਾ।
ਬੀਬੀ ਦੇਖ, ਬੀਬੀ ਦੀ ਹੈਰਾਨੀ ਲੱਗੀ ਨੇ। ਆਹ ਆਪਣੀ ਵੱਡੀ ਬੇਬੇ ਸੀਗੀ।
ਵੱਡੀ ਬੇਬੇ ਦੀ ਫੋਟੋ।
ਹਾਏ ਵਿਚਾਰੀ ਅੱਗੇ ਵੀ ਕੁੜਤੇ ਜੇ ਪਾਉਂਦੀ ਸੀ ਨਾ, ਮੇਰੀ ਦਾਦੀ ਵੀ ਐਂ ਹੀ ਪਾਉਂਦੀ ਹੁੰਦੀ ਸੀ ਅੱਗੇ।
ਕਿਹੜੀ ਆ ਵੱਡੀ ਬੇਬੇ? ਮੈਂ
ਮੇਰੀ ਮਾਰ ਗਈਆਂ ਇਹ।
ਆਹ ਸੀ ਪੜਦਾਦੀ ਆਪਣੀ। ਨਿੱਕੀ ਜਿਹੀ ਸੀ ਹਨਾ।
ਚਿੱਟਾ ਦਾ ਤੇਰਾ ਬੈਗ ਹੀ ਪਿਆ ਅੰਦਰ ਪੇਟੀ ਤੇ।
ਲਖਵੀਰ ਭੂਆ ਸੰਗੀ ਜਿਹੀ ਜਾਂਦੀ ਹੈ।
ਕੌਣ?
ਲਖਵੀਰ ਭੂਆ।
ਹਾਂ, ਇਹ ਕਰੀ ਬੈਠੀ ਚੁੰਨੀ।
ਆਹ ਕੌਣ ਆ? ਆਹ ਤਾਂ ਮਾਨੀ ਭੂਆ ਦੀ ਤਾਂ ਸਿਆਣ ਪੂਰੀ ਆਉਂਦੀ ਹੈ।
ਹਾਂ।
ਕਈ ਚਿਹਰੇ ਤਾਂ ਨਹੀਂ ਬਦਲੇ।
ਹਾਂ, ਕਈ ਚਿਹਰੇ ਨਹੀਂ ਬਦਲੇ, ਕਈ ਚੇਂਜ ਹੋ ਗਏ ਜ਼ਿਆਦਾ ਹੀ। ਗਗਨ ਦੇਖੀ, ਗਗਨ ਦੇ ਵਾਲ ਦੇਖੀ, ਪੈਰੀ ਭਰ ਬੈਠ ਕੇ ਕੌਣ ਹੈ?
ਮੈਂ ਕਿਹਾ ਉਹ ਹੈਵੀ ਸਲਵਾਰਾਂ ਤੇ ਉੱਚੇ ਕਮੀਜ਼ਾਂ ਦਾ ਟ੍ਰੈਂਡ ਗੁਰਪ੍ਰੀਤ ਨੂੰ ਤਵੀਤ ਪਾਉਣ ਦਾ ਬਹੁਤ ਚਾਅ ਸੀ।
ਹੈ, ਕੀ ਕਰਨ ਦਾ?
ਤਵੀਤ ਪਾਉਣ ਦਾ ਚਾਅ ਸੀ ਤਾਂ ਇੱਕ ਆ ਹੈਵੀ ਸਲਵਾਰ ਤੇ ਉੱਚੇ ਕਮੀਜ਼।
ਉੱਚੀਆਂ।
ਨਹੀਂ, ਮੇਰੀ ਗੱਲ ਸੁਣੀ ਤੇ ਨਿੱਕੂ ਤੇ ਉਹ ਸੀਗੀਆਂ ਦੂਜੀ ਰਾਣੀ ਦੀ।
ਹਾਂ।
ਤੇ ਇਹ ਤੇ ਜਗਮੀਤ ਤੋਂ।
ਉਦੋਂ ਨਿੱਕੂ ਵਰਗੀਆਂ ਕਿੱਥੋਂ ਆ ਗਈਆਂ?
ਇੱਥੇ ਕਦੇ ਧਿਆਨ ਸੀ।
ਨਿੱਕੂ ਨਹੀਂ।
ਉਹ ਤਾਂ ਭੂਆ ਹੀ ਵਰਗੀਆਂ ਛੋਟੀਆਂ ਛੋਟੀਆਂ ਆਈਆਂ। ਇਹ ਗਗਨ ਹੈ।
ਗਗਨ ਆ ਕੱਲੀ।
ਗਗਨ ਤੇ ਬਿੱਟੂ ਬਾਈ ਵਰਗੇ ਹੈਗੇ।
ਹਾਂ ਵੀ ਉਹ ਹੋਣਗੇ।
ਉਹ ਤੇ ਗੋਰੀ ਭੂਆ ਵਰਗੀਆਂ ਛੋਟੀਆਂ ਛੋਟੀਆਂ ਆਈਆਂ। ਆਹ ਦੇ ਕਾਲੂ ਭੂਆ ਖੜੀ ਆ, ਦੇ ਕਾਲੂ ਭੂਆ ਜਮਾ ਨਹੀਂ ਉਹ ਹੁਣ।
ਇਹ ਤਾਂ ਅਨਮੈਰਿਡ ਹੀ ਹੋਣਗੇ ਉਦੋਂ।
ਹਾਂ ਹਾਂ, ਮਗਰੋਂ ਹੋਏ ਇਹਨਾਂ ਦੇ ਵਿਆਹ ਤਾਂ। ਆਹ ਦੇ ਗੋਰੀ ਦੋਨਾਂ ਦੀ ਚੈੱਕ ਵਾਲੇ ਪਾਏ ਸੂਟ। ਆਹ ਕੁੜੀ ਪਤਾ ਨਹੀਂ ਕੌਣ ਆ ਜਿਹੜੀ ਮੂਹਰੇ ਖੜੀ ਆ।
ਰਾਣੀ ਦੀ ਵਰਗੀ ਲੱਗਦੀ ਆ ਨਾ ਕਾਲੋ।
ਹਾਂ, ਜਮਾ ਸੇਮ ਆ।
ਕਹਿੰਦੇ ਤਾਂ ਹੁੰਦੇ ਆ, ਬੱਚੇ ਆਪਦੀ ਮਾਂ ਪਿਓ ਦਾ ਰੂਪ ਧਾਰ ਲੈਂਦੇ ਨੇ, ਮਾਂ ਪਿਓ ਬੁੱਢੇ ਹੋਣ ਲੱਗ ਜਾਂਦੇ ਆ।
ਸਹੀ ਗੱਲ ਹੈ।
ਆ ਫੁੱਫੜ ਜੀ ਹੈ ਨਾ, ਨਿੱਕੂ ਦੇ ਡੈਡੀ ਲੱਗਦੇ ਮੈਨੂੰ।
ਹਾਏ ਆ ਸਾਡਾ ਗੁਰਸ਼ਾਨ, ਤੈਨੂੰ ਪਤਾ ਆ ਸਰ ਮੇਰੇ ਵਿਆਹ 'ਚ ਵੀ ਸੀਗਾ।
ਉਹ ਕਿਵੇਂ ਆਏ ਦਾੜੀ ਇਹ ਬਲਾੜ ਤੋਂ?
ਕਿੱਧਰੋਂ ਆਏ ਸੀ?
ਰਿਸ਼ਤੇਦਾਰੀ ਚੋਂ ਆਪਣੀ।
ਬਲਾੜ ਵਾਲੇ।
ਦਸ਼ਮੇਸ਼ ਸਕੂਲ 'ਚ ਪੜਾਉਂਦਾ ਰਿਹਾ ਇਹ ਸਰ।
ਉਹ ਤਾਂ ਦੇਖੋ।
ਬਲਾੜ ਵਾਲਿਆਂ ਦੀ ਰਿਸ਼ਤੇਦਾਰੀ 'ਚ ਆਪਣੀ।
ਅੱਛਾ, ਤੇਰੇ ਨਾਲ ਬਾਪੂ ਦੇ ਨਾਨਕੇ ਜੋ?
ਹੁਣ ਇਹਦੇ ਹਾਂ, ਹੁਣ ਇਹਦੇ ਏਡੀ ਏਡੀ ਦਾੜੀ ਆ।
ਅੱਛਾ।
ਆ ਇਹ ਤਾਂ ਹੋਰ
ਇਹ ਸਾਡੇ ਪ੍ਰਿੰਸੀਪਲ ਦਸ਼ਮੇਸ਼ ਸਕੂਲ ਦੇ।
ਸਕੂਲ ਵਾਲੇ ਆ। ਆ ਵੇਖੀ ਹੁਣ ਕੀ ਬਣੇ ਬੈਠੇ।
ਵਿੱਚ ਸਕੂਲ ਵਾਲੀਆਂ। ਕਿੰਨਾ ਚੇਂਜ ਆ ਗਿਆ ਸਾਰਾ।
ਆ ਮੈਡਮ ਸਾਡੇ
ਮੇਰੀ ਇੰਗੇਜਮੈਂਟ ਵੇਲੇ ਤਾਂ ਸੂਬੇ ਦੇ ਏਡਾ ਏਡਾ ਦਾੜੀ ਕੇਸ ਸੀਗੇ ਤੇ ਜਦੋਂ ਮੇਰਾ ਵਿਆਹ ਸੀ ਉਦੋਂ ਸੂਬਾ ਆਏ ਸੀਗਾ ਤੇ ਮੈਂ ਸੁਲਤਾਨ ਨੂੰ ਦਿਖਾਉਣ ਲੱਗੀ, ਮੈਂ ਕਿਹਾ ਪੁੱਤ ਆਹ ਕਿਹੜਾ ਮਾਮਾ? ਕਹਿੰਦਾ ਆਹ ਤਾਂ ਭਾਲੂ ਮਾਮਾ, ਇਹਦਾ ਨਹੀਂ ਪਤਾ ਇਹਨੂੰ।
ਹੁਣ ਫਿਰ ਇੱਕੇ ਦਮ ਹੀ ਚੇਂਜ ਆ ਗਿਆ ਇਹਨਾਂ ਚ।
ਹਾਂ, ਉਦੋਂ ਹੁਣ ਸੂਬੇ ਨੂੰ ਭਾਲੂ ਕਹਿੰਦਾ ਇਹ ਦਾੜੀ ਕੇਸ ਚ ਦੇਖਿਆ ਕਰਕੇ।
ਅੱਛਾ।
ਉਹ ਅੱਧੇ ਖਿਲਾਰੀ ਬੈਠਾ ਸਾਰਾ
ਆ ਵਿੱਚ ਇਹਨਾਂ ਦੀਆਂ ਸਕੂਲਾਂ ਵਾਲੀਆਂ ਪਾਤੀਆਂ ਹਨਾ।
ਹਾਂਜੀ, ਇੱਥੇ ਹੀ ਆ ਪੁੱਤ।
ਭੁੱਖ ਲੱਗੀ, ਕੀ ਖਾਓਗੇ?
ਇਹਨੇ ਅੱਜ ਦਿਨੇ ਕੁਛ ਨਾ ਖਾਧਾ ਨਹੀਂ ਢਿੱਡ ਭਰ ਕੇ, ਤੇ ਚੌਲ ਮੈਂ ਇਹਦੀ ਖਾਤਰ ਹੀ ਬਣਾਏ ਸੀ, ਮੈਂ ਕਿਹਾ ਨਾਲੇ ਇਹ ਚਾਹ ਕੇ ਖਾ ਲੈਂਦਾ ਗਾ। ਅੱਜ ਰੋਟੀ ਨਹੀਂ ਖਵਾਉਣੀ, ਹੁਣ ਤੈਨੂੰ ਚੌਲ ਹੀ ਖਾਈ ਜਾ ਕੇ।
ਦੇਖਿਆ ਆਹ ਸੂਟ ਕਿੰਨਾ ਸੋਹਣਾ ਨਾ।
ਫੁਲਕਾਰੀ ਦਾ ਪਾਇਆ ਸੀਗਾ, ਪਾਰਟੀ ਸੀ ਇਹਨਾਂ ਦੀ।
ਮੰਮੀ, ਆ ਕੌਣ ਆ? ਗੁਰਪ੍ਰੀਤ ਭੂਆ ਜੀ ਇਹਨਾਂ ਦੀਆਂ ਫਰੈਂਡਸ ਹੈ।
ਫਰੈਂਡਸ ਆ ਪੁੱਤ ਗੁਰਪ੍ਰੀਤ।
ਮੈਂ ਤਾਂ ਆਪ ਇਹੋ ਜਿਹੇ ਸਕਿੱਟ ਬਥੇਰੇ ਕਰਦੀ ਹੁੰਦੀ।
ਮੇਰੇ ਨਾਲ ਵਾਧੂ।
10th ਚ ਤੇ ਪਲੱਸ 2 ਚ।
ਇਹ ਤਾਂ ਫੰਕਸ਼ਨ ਦਾ ਨਾ ਪੁੱਤ।
ਆ ਗੋਰੀ ਦੇ ਵਿਆਹ ਦੀ ਆ।
ਭੁੱਖ ਲੱਗੀ ਤੈਨੂੰ, ਕੋਈ ਨਾ ਖਵਾ ਦਿੰਦੇ ਆ।
ਆ ਦੇਖ ਇੱਥੇ ਤੇਰਾ ਡੈਡੀ ਹੈ, ਲੱਭੋ ਕਿੱਥੇ ਹੈਗਾ, ਪਿੱਛੇ ਆ ਗਿਆ ਆ ਸੀ।
ਮੈਂ ਨੀਚੇ ਵਾਲੀ ਫੋਟੋ ਛੱਡੀ।
ਹਾਂ, ਇੱਥੇ ਦਸ਼ਮੇਸ਼ ਸਕੂਲ ਦੀ ਹੈ।
ਅੱਛਾ, ਤੁਸੀਂ ਸਾਰੇ ਦਸ਼ਮੇਸ਼ ਚ ਹੀ ਪੜ੍ਹਿਆ ਹੋਣਾ ਨਾ? ਛੱਤੀ ਵੀ ਉੱਥੇ ਪੜ੍ਹਿਆ?
ਹਾਂ।
ਇਹ ਸਟਾਰਟਿੰਗ ਤੋਂ ਛੱਤੀ ਉੱਥੇ ਲੱਗਿਆ ਸੀ?
ਨਾ।
ਨਾ, ਇਹ ਪਹਿਲਾਂ ਮੁਕਤਸਰ ਸੀ।
ਮੁਕਤਸਰ ਸੀ ਜਿਹੜਾ ਜਿੱਥੇ ਮਲਕੀ ਗਾਉਂਦਾ ਸੀ।
ਸ਼ਿਵਾਲਿਕ ਸਕੂਲ ਸੀ, ਪਤਾ ਨਹੀਂ ਉੱਥੇ ਸੀ।
ਆ ਮਲਕੀ ਵਾਲੀ ਫੋਟੋ ਸੀ।
ਇੱਧਰ ਵਿੱਚ ਹੀ ਆ ਗਏ।
ਮਲਕੀ ਭਰਦੀ ਪਈ ਸੀ ਖੂਹ
ਉੱਤੋਂ ਪਾਣੀ।
ਉਹ ਤਾਂ ਆਹ ਟੱਪ ਗਏ ਮਲਕੀ ਵਾਲਾ। ਸੱਚੀ
ਭੂਆ ਜੀ ਦੀ ਪੋਜ।
ਹਾਂ।
ਗੁਰੀ ਭੂਆ ਜੀ ਦੇ ਵੀ ਇਹੀ ਸੂਟ ਪਾਇਆ ਮੰਮੀ, ਹਨਾ?
ਹੈਂ?
ਗੁਰੀ ਭੂਆ ਜੀ ਦੇ ਵੀ ਉਹੋ ਜਿਹਾ ਹੀ ਪਾਇਆ ਸੂਟ।
ਵਿੱਚ ਹੀ ਉਹਨਾਂ ਦੇ ਚੈੱਕ ਵਾਲੇ ਪਾਏ ਆ। ਹਾਏ ਆ ਕੀ ਬੀਬੀ ਇਹ ਰਹਿ ਗਈ ਆਪਣੀ ਐਲਬਮ ਦੇਖਣ ਵਾਲੀ।
ਆ ਗਏ ਇੱਧਰ ਕਰਮ ਬਾਈ। ਇੱਕ ਅੱਧੀ ਫੋਟੋ ਇੱਧਰੋਂ ਰਹਿ ਗਈ ਹੋਣੀ ਹੈ, ਪਹਿਲਾਂ ਅਸੀਂ ਤਾਂ ਦੇਖ ਲਈ ਸੀ।
ਅੱਛਾ, ਆਹ ਤਾਂ ਦੇਖ ਲਵਾਂ।
ਦੇਖ ਲੈ ਗੁਰੀ ਭੂਆ ਦੀ ਕੁੜੀ। ਪਰ ਇਹਦੇ ਫੇਸ ਤੋਂ ਪਤਾ ਲੱਗਦਾ ਹਨਾ।
ਆ ਮਾਮਾ ਬਚਨ ਸੀਗਾ।
ਫੋਕਸ ਕਰੀ। ਹੁਣ ਆਈ। ਹਾਂ, ਬੀਬੀ ਵਰਗਿਆਂ ਦੀ ਕੱਲਿਆਂ ਜਿਹੀ ਦੀ ਨਹੀਂ ਆਈ ਹੈਗੀ।
ਨਹੀਂ, ਜਿਵੇਂ ਆਪਣੀ ਇਹ ਬੀਬੀ ਤਾਂ ਆ ਗਈ, ਇਹਦੀ ਦਾਦੀ।
ਹਾਂ।
ਉਹਨਾਂ ਦੀ ਉਹ ਬੀਬੀ ਦੀ ਫੋਟੋ ਪਜਾਈ ਨੇ ਮੂਹਰੇ।
ਹਾਂ, ਦਿਖਾਇਓ ਸੋਨਾ, ਸੋਨੇ ਦੀ ਤੇ ਇਹਨਾਂ ਦੀ।
ਸੱਤੀ ਵੇਖਿਆ।
ਐ ਪੂਰਾ ਜੈਂਟਲਮੈਨ ਬਣ ਖੜੇ ਆ।
ਨਹੀਂ, ਪਹਿਲੇ ਦਿਨ।
ਬਸ ਵੀ ਤੇਰਾ ਕੱਲ ਨੂੰ ਪੇਪਰ ਕਾਹਦਾ ਹੈ?
ਹਿੰਦੀ ਦਾ।
ਦੱਸੋ, ਰਿਟਨ ਕੇ ਔਰਲ ਹੈ?
ਰਿਟਨ ਆ, ਦੱਸੋ।
ਹੈ ਰਿਟਨ ਹੈ। ਕੈ ਖੈ ਆਉਂਦੀ ਆ?
ਨੋ।
ਨੋ ਕਿਉਂ? ਆਉਂਦੀ ਆ ਹਨਾ, ਆਉਂਦੀ ਆ ਨਾ। ਤੁਸੀਂ ਤਿੰਨੇ ਭੈਣ ਭਰਾ ਉੱਥੇ ਬਹਿ ਕੇ ਨਾ ਬਾਹਰ ਰਾਈਟ ਕਰ ਕਰ ਦੇਖੋ ਸਾਰਾ।
ਇਹ ਪਿਆਸਾ ਕੌਵਾ।
ਫਿਰ ਪਿਆਸਾ ਕੌਵਾ ਵਾਲੀ ਮੈਨੂੰ ਪੋਇਮ ਸੁਣਾ ਦੇ।
एक कौवा था बड़ा सा था।
ਹਾਂ।
जब पानी थोड़ा था, कौवे ने डाले
ਕੰਕਰ,
पानी आया ऊपर, कौवे ने पिया पानी,
ਆ ਇੱਧਰ ਭਗਤ
ਖਤਮ ਹੋਈ ਕਹਾਣੀ। ਸਾਡੇ ਬੱਚਿਆਂ ਨੂੰ, ਅਸੀਂ ਵੀ ਆਪਣੇ ਬੱਚਿਆਂ ਨੂੰ ਇਹੀ ਪੋਇਮ ਸਿਖਾਉਣੇ ਹੁੰਦੇ।
ਕੱਪੜੇ ਸਿਉਣ।
ਠੀਕ ਹੈ, ਤੁਸੀਂ ਵੀ ਨਰਸਰੀ ਚ ਹੋ, ਸਾਡੇ ਕੋਲੇ ਬੱਚੇ ਵੀ ਨਰਸਰੀ ਚ ਆ।
ਕਰ ਲੈ ਇਹਦੇ ਵਿੱਚ ਕਲਰ।
ਲਓ ਜੀ, ਟਾਈਮ ਹੋ ਗਿਆ 6 ਦਾ ਤੇ ਆਪਾਂ ਧਾਰਾਂ ਵਗੈਰਾ ਕੱਢਦੇ ਆ। ਐਲਬਮ ਦੇਖ ਹਟੇ, ਰਾਜੇ ਦੀ ਜਾਗੋ ਵਾਲੀ ਐਲਬਮ ਦਿਖਾਉਣੀ ਭੁੱਲ ਗਈ, ਉਦੋਂ ਮੈਂ ਪੱਠੇ ਪਾਈ ਜਾਂਦੀ ਸੀ। ਮੰਮੀ ਫੇਰ ਦੇਖਣ ਲੱਗਿਆ ਅੱਜ ਮੰਮੀ ਆਪਦੇ ਵਿਆਹ ਦੀ ਐਲਬਮ ਨਹੀਂ ਛੱਡ ਰਹੀ ਹਨਾ।
ਮੰਮੀ ਨੂੰ ਟਾਈਮ।
ਹਾਂ, ਪੁਰਾਣੀਆਂ ਯਾਦਾਂ ਜਿਹੜੀਆਂ ਮਿਸ ਕਰ ਰਹੀ ਹੈ ਮੰਮੀ ਆਪਦਾ ਟਾਈਮ।
ਬੱਚਿਆਂ ਨੂੰ ਵੇਖ। ਮੈਂ ਤਾਂ ਆਪਦੇ ਬੱਚਿਆਂ ਨੂੰ ਵੇਹਣੀ, ਆਪਦੀ ਕੁੜੀ ਨੂੰ ਵੇਹਣੀ ਆਵੇ।
ਸਭ ਕੁਝ ਹੀ ਦੇਖਿਆ, ਬੱਚੇ ਨੂੰ ਵੀ ਦੇਖਿਆ, ਪੇਕੇ ਨੂੰ ਵੀ ਦੇਖਿਆ, ਆਪਦਾ ਪੁਰਾਣਾ ਜਿਹੜਾ ਟਾਈਮ ਆ ਉਹ ਵੀ ਦੇਖਿਆ।
ਆ ਸੂਬਾ ਵੇਖ ਲਾ, ਆ ਉੱਥੇ ਗਿਆ ਸਿੰਗਾਪੁਰ।
ਹਸਬੈਂਡ, ਹਾਂ ਹਾਂ,
ਸਿੰਗਾਪੁਰ ਗਿਆ ਸੀ, ਸਿੰਗਾਪੁਰ ਗਿਆ ਜੀ।
ਚਲੋ ਵੀ।
ਚੱਲ ਨੀ ਭੈਣੇ, 6 ਵੱਜ ਗਏ, ਧਾਰਾਂ ਕੱਢੀਏ, ਹਜੇ ਭਾਂਡਾ ਠੀਕਰ ਮਾਂਜਣ ਵਾਲਾ ਪਿਆ। ਹਾਂਜੀ, ਟਾਈਮ ਹੋ ਗਿਆ 7 ਦਾ ਤੇ ਬੇਅੰਤ ਵਰਗੇ ਵੀ ਚਲੇ ਗਏ ਨਾ, ਕਾਫੀ ਟਾਈਮ ਬਾਅਦ ਚਲੇ ਗਏ ਸੀ। ਚਲੋ ਗੱਲਾਂ ਬਾਤਾਂ ਮਾਰੀ ਗਏ, ਬਾਹਰ ਆ ਗਏ ਸੀਗੇ, ਪਰ ਮੈਂ ਧਾਰਾਂ ਵਗੈਰਾ ਕੱਢਣ ਲੱਗੀ, ਭਾਂਡੇ ਭੁੰਡੇ ਸਾਫ਼ ਕੀਤੇ ਤੇ ਹੁਣ ਮੈਂ ਫ੍ਰੀ ਹੋਈ ਸੀਗੀ ਉਧਰੋਂ ਤੇ ਮੈਂ ਕਰਨ ਲੱਗੀ ਸੀ ਹੁਣ ਕੱਪੜੇ ਪ੍ਰੈਸ ਤੇ ਉਹਨਾਂ ਨੂੰ ਬੱਚਿਆਂ ਨੂੰ ਬਿਠਾਤਾ ਵੀ ਆਪਦਾ ਪੜੋ।
ਅੱਛਾ, ਆਹ ਵਾਲਾ।
ਆਪਦਾ ਸਾਰਾ ਰਾਈਟ ਕਰਕੇ ਦੇਖੋ ਪੁੱਤਰੀ।
ਮੈਂ ਯਾਦ ਕਰਕੇ ਦੇ ਰਿਹਾ।
ਨਾ, ਰਿਟਨ ਵੀ ਕਰੋ ਆਪਦੇ ਸਾਰੇ ਆਪਦੇ ਉਹਦੇ ਵਿੱਚ ਬੈਗ ਦੇ ਵਿੱਚ ਆਪਦਾ paper board, pencil, eraser, sharpener ਹੁਣੇ ਹੀ ਪਾ ਕੇ ਰੱਖ ਦਿਓ, ਤੜਕੇ ਕੁਛ ਨਹੀਂ ਚੱਕਿਆ ਜਾਂਦਾ ਹੁੰਦਾ, ਠੀਕ ਆ ਨਾ? ਹੁਣ ਆਪਦਾ ਪੈਕ ਕਰ ਦਿਓ ਸਾਰਾ ਕੁਝ, ਮੁੜ ਕੇ ਆਪਦਾ ਪੜ੍ਹੀ ਜਾਏ। ਤੇ ਨਾ ਬੇਰ ਲੈ ਕੇ ਆਂਦੇ ਹਨਾ, ਇਹ ਦੇਖੋ ਮੈਂ ਤੁਹਾਨੂੰ ਦਿਖਾਵਾਂ, ਤੁਸੀਂ ਕਹੋਗੇ ਕਿੰਨੇ ਬੇਰ ਖਾਂਦੇ ਆ ਇਹ, ਤੇ ਇਹ ਬੇਰ ਦੇ ਵਿੱਚ ਹਿੜਕ ਹੀ ਹੈ ਨਹੀਂ। ਪਹਿਲਾਂ ਮੈਨੂੰ ਐਂ ਸੀ ਕਿ ਉੱਪਰੋਂ ਇਹਦੀ ਸ਼ੇਪ ਜੀ ਕਿ ਇਹ ਕਾਣਾ ਹੋਊਗਾ ਹਨਾ, ਇਹਦੇ ਵਿੱਚ ਬੇਰ 'ਚ ਹਿੜਕ ਹੀ ਹੈ ਨਹੀਂ, ਐਦਾਂ ਆਲਾ ਜਿਹਾ ਬਣਿਆ ਹੋਇਆ। ਐਂ ਕਰਦੇ ਆ ਆਪ ਤੈਨੇ ਖਾ ਕੇ, ਦੇਖੋ ਹਿੜਕ ਹੀ ਨਹੀਂ ਬਣੀ। ਮੈਂ ਤਾਂ ਪਹਿਲੀ ਵਾਰ ਦੇਖਿਆ ਬੇਰ ਆ ਜਿਹੜਾ ਹਿੜਕ ਤੋਂ ਬਿਨਾਂ।
ਮੰਮੀ, ਮੈਂ ਪੈਸੇ ਦੇ ਦੇ, ਡੈਡੀ ਨੇ ਕਿਤੇ ਰੱਖਿਆ ਹੋਊਗਾ।
ਮੈਂ ਆ ਕੇ ਦੇ ਦੂੰਗੀ ਉਹ ਤੇ, ਚੱਲ ਮੈਨੂੰ ਕੱਪੜੇ ਪ੍ਰੈਸ ਕਰ ਲੈਣ ਦੇ, ਠੀਕ ਹੈ?
ਪਹਿਲਾਂ ਦੇ ਦਿਓ।
ਮੈਂ ਦੇ ਦੂੰਗੀ ਬੇਟੇ। ਲਓ ਜੀ, ਕੱਪੜਿਆਂ ਦੀ ਭਰੀ ਪਈ ਹੈ ਚੇਅਰ ਤੇ ਇਹਨਾਂ ਨੂੰ ਕਰਦੀ ਪ੍ਰੈਸ, ਦੇ ਦਿੰਦੀ ਆਹ ਵਾਲੀ ਸਬਜ਼ੀ ਬਿਨ ਧਨੀਏ।
ਨਹੀਂ, ਮੈਂ ਨਹੀਂ, ਇਹ ਮੇਰੀ ਆ।
ਆਹ ਖਾਓ ਆਪਦੀ ਧਨੀਏ ਵਾਲੀ।
ਤੇ ਫਿਰ ਆਹ ਰੈੱਡ ਜੀ ਕਿਵੇਂ ਆ? ਸਬਜ਼ੀ ਤਾਂ ਇੱਕੋ ਹੀ ਆ।
ਘਿਓ ਵੱਧ ਪਾਇਆ ਨਾ ਤਾਂ ਕਰਕੇ।
ਓਹ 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 ਓਹ।
ਅੱਜ ਪਸ਼ੂ ਬਾਹਰ ਬੰਨ੍ਹਤੇ ਵਿਚਾਰੇ, ਠੰਡ ਨਾ ਲੱਗੂਗੀ ਇਹਨਾਂ ਨੂੰ ਰਾਤ ਨੂੰ। ਹਾਏ, ਕੀ ਹੋ ਗਿਆ?
ਮੈਂ ਆਲੂ ਸਮਝ ਕੇ ਚਾਰ ਦੀ ਫਾੜੀ ਮੂੰਹ ਚ ਪਾ ਗਿਆ।
ਅੱਜ ਅਸੀਂ ਮੰਮੀ ਵਰਗਿਆਂ ਦੇ ਵਿਆਹ ਦੀ ਐਲਬਮ ਦੇਖੀ ਆ।
ਅੱਛਾ।
ਤੇ ਪਾਪੇ, ਇਹਨਾਂ ਦੀ ਪਾਪੇ ਦੀ ਨਹਾਈ ਧੋਈ ਦਾ ਤੇ ਹੁਣ ਵਾਲੀ ਨਹਾਈ ਧੋਈ ਦਾ ਦਿਨ ਰਾਤ ਦਾ ਫਰਕ ਆ। ਪਾਪਾ ਐ ਬਿਠਾ ਰੱਖਿਆ ਗਾ ਜਿਵੇਂ ਹਲਦੀ ਲਾ ਕੇ ਉੱਤੇ ਪਾਣੀ ਪਾਇਆ।
ਤੇ ਵਾਲ ਖੁੱਲਿਆ ਪਾਪੇ ਦੇ, ਉਹ ਰੰਗ ਕਾਲਾ ਪਾਪੇ ਦਾ।
ਹੋਰ ਪੁੱਤ, ਪਸ਼ੂ ਬਾਹਰ ਬੰਨ ਤੇ ਵੀ ਠੰਡ ਨਾ ਲੱਗੂਗੀ ਇਹਨਾਂ ਨੂੰ? ਠੰਡ ਆ ਹਜੇ।
ਨਹੀਂ, ਠੰਡ ਹੈ।
ਦੇਖੋ, ਪਾਪਾ ਮੈਚ ਦੇਖਣ ਚ ਬਿਜੀ ਹੈ ਕਬੱਡੀ ਵਾਲਾ। ਚਲੋ ਜੀ, ਰੋਟੀ ਖਾਈਏ।
ਚਲੋ ਜੀ, ਖਾਈਏ ਰੋਟੀ।
ਬਾਜੀ, ਹਨਾ, ਮੰਮਾ ਨੇ ਨਾ
ਉਹ ਮਨ ਹੀ ਮਨ ਕੀ ਕਹਿਣ ਲੱਗਾ?
ਮੰਮਾ ਜੀ, ਤੁਹਾਨੂੰ ਇੱਕ ਗੱਲ ਦੱਸਾਂ, ਮੈਥ ਦੇ ਵਿੱਚ ਨਾ, ਮੈਥ ਦੇਖ ਕੇ ਡੈਨੇ ਸਮ ਸੀ, ਉਹ ਮੇਰੇ ਵਾਸਤੇ ਇੱਕ ਹੀ ਗਲਤ ਗਿਆ ਸੀ।
ਉਹ ਮਨ ਹੀ ਮਨ ਕਹਿਣ ਠੀਕ ਹੈ ਸ਼ੈਤਾਨ, ਹੁਣ ਮੈਂ ਪੈਦਲ ਹੀ ਚੱਲਦਾ।
ਉਹ ਸਾਰੇ ਸਹੀ ਤੇ ਮੰਮਾ ਨੇ ਉਹਨੂੰ ਕਿਹਾ ਸੀ ਵੀ ਤੇਰੀ ਕੁੜੀ ਤਾਂ ਪਾਸ ਨਹੀਂ ਹੁੰਦੀ, ਫੇਲ ਹੋਊਗੀ ਹੈ। ਤੇ ਜਦੋਂ ਦੇਖਿਆ ਤੇ ਉਦੋਂ ਸਹੀ।
ਪੁਰਾਤਨ ਅਤੇ
ਲਓ ਜੀ ਵੀ, ਮੈਂ ਤਾਂ ਆਪਦੇ ਕੰਮ ਕਰਨ ਵਿੜ ਕੇ ਆਈ ਹਾਂ ਕਿਉਂਕਿ ਰੋਟੀ ਵਗੈਰਾ ਦਾ ਭਾਂਡੇ ਸਾਫ਼ ਕਰਨੇ, ਦੁੱਧ ਬਾਅਦ ਸਾਂਭ ਕੇ ਆਈ ਹਾਂ ਤੇ ਇਹਦੇ ਡੈਡੀ ਨੂੰ ਕਿਹਾ ਸੀ ਤੇ
ਰਾਵੀ ਦਾ ਅੱਧਾ ਹਿੱਸਾ ਕਿੱਥੇ ਚਲਾ ਗਿਆ? ਪੰਜਾਬੀ ਲੋਕ ਆਪਣੀ ਕਿਸ ਗੱਲ ਲਈ ਪ੍ਰਸਿੱਧ ਹਨ?
ਇਹਨਾਂ ਨੇ ਡਿਊਟੀ ਸਾਂਭੀ ਹੋਈ ਹੈ, ਬੱਚਿਆਂ ਨੂੰ ਰਿਵੀਜ਼ਨ ਕਰਵਾ ਰਹੇ ਆ, ਇਹਨਾਂ ਤੋਂ ਸੁਣ ਰਹੇ ਆ।
ਬਹਾਦਰੀ ਅਤੇ ਸੂਰਬੀਰਤਾ ਲਈ।
ਕਰਵਾਤੇ ਸਾਰੀ ਰਿਵੀਜ਼ਨ ਬੱਚਿਆਂ ਨੂੰ?
ਹਾਂ, ਇਹਨੂੰ ਨਵੂ ਦਾ ਟੈਸਟ ਲੈ ਕੇ ਦੇਖ ਲਿਆ, ਇਹਦਾ ਮੈਥ ਦਾ ਪੇਪਰ ਹੈ, ਇਹਨੂੰ ਸਮ ਪਾਤੇ ਸੀਗੇ, ਇਹਨੇ ਕਰਤੇ ਸਾਰੇ ਵਧੀਆ। ਇਹਨੇ ਗ੍ਰਾਮਰ ਸਾਰੀ ਸੁਣਾਤੀ ਹੈ ਤੇ ਹੁਣ ਇਹ ਤੋਂ ਕੁਐਸਚਨ ਆਨਸਰ ਸੁਣੀ ਜਾਂਦਾ।
ਠੀਕ।
ਇਹਦੇ ਚ ਕੁਛ ਕੁਛ ਮਾੜਾ ਮੋਟਾ ਜਿਹਾ ਭੁੱਲਦੀ ਹੈ, ਖੈਰ।
ਐਂ ਤਾਂ ਮਾੜੀ ਮੋਟੀ ਮਿਸਟੇਕ ਬੱਚਾ ਕਰ ਹੀ ਦਿੰਦਾ।
ਪੰਜਾਬ ਦਾ ਲੋਕ ਨਾਚ ਕਿਹੜਾ ਹੈ?
ਪਰ ਆਉਂਦਾ ਹੈ, ਸੌਖਾ ਪੇਪਰ ਹੈ ਇਹਦਾ ਤਾਂ ਆਉਂਦਾ ਇਹਨੂੰ।
ਇਹ ਸਾਨੂੰ ਵੀ ਆਇਆ।
ਚਲੋ ਇੱਕ ਜਾਣੇ ਨੂੰ ਤਾਂ ਡਿਊਟੀ ਫਿਰ ਸਾਂਭਣੀ ਪੈਂਦੀ, ਫਿਰ ਮੇਰੇ ਕੰਮ ਕਾਰ ਹੀ ਸੀਗੇ ਇਸ ਵੇਲੇ ਹੁੰਦੇ ਆ ਹਨਾ, ਜਦੋਂ ਨੂੰ ਕੰਮ ਕਾਰ ਕਰਕੇ ਆਉਂਦੇ ਆ ਉੱਧਰੋਂ, ਫਿਰ ਥੱਕ ਜਾਂਦੇ ਆ।
ਸਥਿਤ। ਪੰਜਾਬ ਦਾ ਇਤਿਹਾਸ ਕੀ ਹੈ?
ਚਲੋ ਇਹਨਾਂ ਨੂੰ ਪੜ੍ਹਾ ਲੈਣ ਦਿਓ, ਫਿਰ ਆਪਾਂ ਵਲੌਗ the and ਕਰਾਂਗੇ।